ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦੇ ਭਰਾ ਨੂੰ, ਜਾਣੀ ਕਿ ਹਰਪ੍ਰੀਤ ਸਿੰਘ ਉਰਫ ਹੈਪੀ ਨੂੰ ਜ਼ਮਾਨਤ ਮਿਲ ਗਈ ਹੈ। ਮੈਂ ਚਾਰ ਕੁ ਗੱਲਾਂ ਕਹਿਣੀਆਂ ਨੇ ਤੇ ਪੰਜਵੀਂ ਗੱਲ ਕਹਿਣ ਦੀ ਲੋੜ ਹੀ ਨਹੀਂ ਪੈਣੀ। ਤਿੰਨ ਗੱਲਾਂ ਤਾਂ ਕੰਨ ਖੋਲ੍ਹ ਕੇ ਇਹ ਸੁਣ ਲਿਓ, ਜਿਹੜੇ ਕਹਿੰਦੇ ਸੀ ਅਸੀਂ ਭਾਰਤੀ ਜਾਣੀ ਕਿ ਸੰਵਿਧਾਨ ਨੂੰ ਜਾਂ ਕਾਨੂੰਨ ਨੂੰ ਮੰਨਦੇ ਨਹੀਂ, ਉਹਨਾਂ ਨੂੰ ਅਕਲ ਆ ਗਈ ਹੋਣੀ ਹੈ ਕਿ ਜਿਹੜੀ ਜ਼ਮਾਨਤ ਮਿਲੀ ਹੈ ਨਾ, ਭਾਰਤੀ ਕਾਨੂੰਨ ਦੇ ਮੁਤਾਬਕ ਮਿਲੀ ਹੈ, ਸੰਵਿਧਾਨ ਦੇ ਅੰਡਰ ਮਿਲੀ ਹੈ। ਦੂਜੀ ਗੱਲ ਇਹ ਵੀ ਯਕੀਨ ਹੋ ਗਿਆ ਹੋਣਾ, ਜੇ ਹਕੂਮਤ ਧੱਕਾ ਕਰਦੀ ਹੁੰਦੀ ਤਾਂ ਸ਼ਾਇਦ ਬਾਹਰ ਨਾ ਆਉਂਦਾ, ਕਿਉਂਕਿ ਫਿਰ ਹਕੂਮਤ ਨੇ ਜੇ ਆਪਣੀ ਮਰਜ਼ੀ ਕਰਨੀ ਹੁੰਦੀ ਕਿਲੋ ਅੱਧਾ ਕਿਲੋ ਪਾਉਂਦੇ, ਕੋਈ ਨਜਾਇਜ਼ ਅਸਲਾ ਪਾ ਦਿੰਦੇ, ਹੋਰ ਨਸ਼ੀਲੇ ਪਦਾਰਥ ਬਥੇਰੇ ਨੇ ਪਾ ਦਿੰਦੇ ਚੱਕ ਕੇ। ਜੇ ਹਕੂਮਤ ਧੱਕਾ ਕਰਦੀ ਹੁੰਦੀ ਨਾ, ਫਿਰ ਬਾਹਰ ਨਹੀਂ ਬਾਹਰ ਨਹੀਂ ਆ ਸਕਦਾ ਸੀ, ਜ਼ਮਾਨਤ ਨਹੀਂ ਮਿਲ ਸਕਦੀ ਸੀ। ਇਹ ਸੱਚਾਈ ਹੈ। ਜੇ ਰਿਕਵਰੀ ਬਹੁਤ ਵੱਡੇ ਮਾਰਜਨ ਨਾਲ ਹੁੰਦੀ, ਹੈਵੀ ਰਿਕਵਰੀ ਜਿਹਨੂੰ ਕਿਹਾ ਜਾਂਦਾ, ਜੇ ਉਹ ਰਿਕਵਰੀ ਹੁੰਦੀ ਨਾ ਤਾਂ ਫਿਰ ਜ਼ਮਾਨਤ ਮਿਲਦੀ ਨਹੀਂ ਸੀ, ਪੁਲਿਸ ਪਾ ਸਕਦੀ ਸੀ ਕੇਸ। ਇੱਕ ਤਾਂ ਇਹ ਗੱਲ ਚੇਤੇ ਰੱਖ ਲਓ ਕਿ ਕਾਨੂੰਨ ਬੰਦੇ ਦਾ ਪੁੱਤ ਬਣਾ ਦਿੰਦਾ, ਤੱਕਲੇ ਵਾਂਗੂ ਸਿੱਧਾ ਕਰ ਦਿੰਦਾ ਕਾਨੂੰਨ। ਉਸੇ ਕਾਨੂੰਨ ਦੇ ਅੰਡਰ ਜ਼ਮਾਨਤ ਮਿਲੀ ਹੈ। ਦੂਜੀ ਗੱਲ ਹੋਰ ਨੋਟ ਕਰ ਲਿਓ, ਜ਼ਮਾਨਤ ਮਿਲੀ ਹੈ, ਕੇਸ ਚੱਲਦਾ ਰਹੂਗਾ, ਭੁਲੇਖੇ ਵਿੱਚ ਨਾ ਰਹੋ ਕਿ ਜ਼ਮਾਨਤ ਮਿਲ ਗਈ, ਤਰੀਕਾਂ ਪੈਣਗੀਆਂ। ਇੱਕ ਹੋਰ ਗੱਲ ਸੁਣ ਲਓ ਨਾਲ ਹੀ, ਉਹ ਕਿਹੜੀ ਹੈ? ਉਹ ਇਹ ਹੈਗੀ ਹੈ, ਜਦੋਂ ਕੋਈ ਪੁੱਛਿਆ ਕਰੂ ਕਿ ਤੂੰ ਪੇਸ਼ੀ ਤੇ ਚੱਲਿਆ, ਕੇਸ ਕਿਹੜਾ ਪਾਇਆ ਹੋਇਆ, ਫਿਰ ਬੋਲ ਕੇ ਦੱਸਣਾ ਤਾਂ ਪਊਗਾ ਵੀ ਆਈਸ ਡਰੱਗ ਦਾ ਕੇਸ ਹੈ, ਚਿੱਟੇ ਦਾ ਕੇਸ ਹੈ, ਦੱਸਣਾ ਤੇ ਪਊਗਾ ਨਾ। ਇਹ ਤਾਂ ਨਹੀਂ ਕਹਿ ਸਕਦੇ ਹਕੂਮਤ ਨੇ ਧੱਕਾ ਕੀਤਾ, ਉੱਦਾਂ ਹੀ ਫੜ ਕੇ ਕੇਸ ਪਾਤਾ। ਰਿਕਵਰੀ ਦੇ ਵਿੱਚ ਆਈਸ ਡਰੱਗ ਜਿਹੜੀ ਹੈ ਉਹ ਬਰਾਮਦ ਹੋਈ ਹੈ। ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ ਹੈਪੀ ਕੀ ਕਿਹਾ ਕਰੂ ਜਦੋਂ ਪੇਸ਼ੀ ਤੇ ਜਾਊਗਾ? ਕਹੂਗਾ ਮੇਰੇ ਕੋਲੋਂ ਡਰੱਗ ਫੜੀ ਗਈ ਸੀ, ਡਰੱਗ ਦਾ ਕੇਸ ਹੈ ਮੇਰੇ ਤੇ। ਠੀਕ ਹੈ, ਇਹ ਕਹਿਣਾ ਪਊ, ਨੋਟ ਕਰ ਲਿਓ। ਹਾਂ, ਇੱਕ ਗੱਲ ਹੋਰ ਕਹਿਣੀ ਆ, ਸੁਣਿਓ ਧਿਆਨ ਦੇ ਨਾਲ। ਉਹ ਤਿੰਨੇ ਗੱਲਾਂ ਮੈਂ ਇਕੱਠੀਆਂ ਕਰ ਦਿੰਦਾ। ਜਿਹੜੇ ਬੰਦੇ ਕਹਿੰਦੇ ਅਸੀਂ ਪੰਥ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ ਹੈ, ਅਸੀਂ ਕੌਮ ਦੀ ਗੱਲ ਕਰਨੀ ਹੈ, ਤੇ ਇਹਨਾਂ ਫੁਕਰੇ ਲੋਕਾਂ ਤੇ ਇੱਕ ਧੱਬਾ, ਇੱਕ ਦਾਗ ਲੱਗ ਗਿਆ। ਪਹਿਲਾਂ ਤਾਂ ਇਹ ਲੱਗ ਗਿਆ ਕਿ ਇਹ ਲੋਕ ਨਸ਼ੇੜੀ ਨੇ, ਅੰਮ੍ਰਿਤਪਾਲ ਦਾ ਭਾ ਭਰਾ ਨਸ਼ੇੜੀ ਹੈ, ਤੇ ਇਹਦੇ ਵਿੱਚੋਂ ਇੱਕ ਹੋਰ ਕੱਢ ਲਓ। ਜਿਹੜੇ ਅੰਮ੍ਰਿਤ ਛਕਾਉਣ ਦੀਆਂ ਗੱਲਾਂ ਕਰਦੇ ਸੀ, ਉਹ ਕਕਾਰ ਪਾ ਕੇ ਬੇਅਦਬੀ ਵੀ ਕਰਦੇ ਹੁੰਦੇ ਸੀ। ਇਹ ਸੱਚ ਸਾਹਮਣੇ ਕਿਉਂ ਆਇਆ? ਜੇ ਡਰੱਗ ਦੇ ਵਿੱਚ ਗ੍ਰਿਫਤਾਰੀ ਹੋਈ ਤਾਂ ਇਹ ਸੱਚ ਸਾਹਮਣੇ ਆਇਆ। ਜਦੋਂ ਕਿਹਾ ਗਿਆ ਨਾ ਕਿ ਅੰਮ੍ਰਿਤਪਾਲ ਦਾ ਭਰਾ ਜਿਹੜਾ ਨਸ਼ਾ ਕਰਦਾ, ਪਿਓ ਦੇ ਕੋਲੋਂ ਪੁੱਛਿਆ ਗਿਆ, ਪਿਓ ਕਹਿੰਦਾ ਮੇਰਾ ਪੁੱਤ ਅੰਮ੍ਰਿਤਧਾਰੀ ਨਹੀਂ ਹੈਗਾ। ਇਹ ਸੱਚ ਸਾਹਮਣੇ ਆ ਗਿਆ ਨਾ। ਮੈਂ ਇੱਕ ਗੱਲ ਹੋਰ ਕਹੀ ਸੀ ਕਿ ਜੇ ਕੱਲੀ ਕਿਰਪਾਨ ਪਾਈ ਹੈ ਨਾ, ਫਿਰ ਚੈੱਕਅਪ ਹੋਰ ਵੀ ਕਰਨਾ ਪਊ। ਕਸਹਿਰਾ ਹੈਗਾ। ਜਦੋਂ ਕਹਿੰਦੇ ਨਾ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਬੱਜਰ ਕੁਰਹਿਤ ਹੈ, ਫਿਰ ਰੋਮਾਂ ਦੀ ਬੇਅਦਬੀ ਵੀ ਹੁੰਦੀ ਹੋਊ। ਇਹ ਗੱਲਾਂ ਸਾਰੀਆਂ ਸਾਹਮਣੇ ਆ ਗਈਆਂ। ਸਾਡੀ ਕੌਮ ਨੂੰ ਜੇ ਕਿਤੇ ਰਾਜ ਕਰਨ ਦਾ ਮੌਕਾ ਮਿਲਿਆ ਸੀ ਨਾ, ਉਦੋਂ ਵੀ ਇਹ ਕਰਤੂਤਾਂ ਹੁੰਦੀਆਂ ਸੀ ਤਾਂ ਅਸੀਂ ਰਾਜ ਭਾਗ ਗਵਾਇਆ। ਇਹ ਸਾਹਮਣੇ ਆ ਗਿਆ ਨਾ ਕਿ ਅੰਮ੍ਰਿਤਪਾਲ ਦਾ ਭਰਾ ਨਸ਼ਾ ਕਰਦਾ ਸੀ ਤੇ ਅੰਮ੍ਰਿਤਪਾਲ ਦੇ ਭਰਾ ਨੇ ਕਕਾਰਾਂ ਦੀ ਬੇਅਦਬੀ ਕੀਤੀ ਹੈ, ਉੱਦਾਂ ਹੀ ਕਕਾਰ ਪਾਏ ਸੀ, ਯਾਨੀ ਕਿ ਇਕੱਲੇ ਇਕੱਲਾ ਸ੍ਰੀ ਸਾਹਿਬ ਹੀ ਪਾਇਆ ਸੀ, ਹੋਰ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ ਜਦੋਂ ਪਿਓ ਨੇ ਸਿੱਧੇ ਹੀ ਕਹਿਤਾ। ਠੀਕ ਹੈ ਜੀ। ਇੱਕ ਗੱਲ ਹੋਰ ਕਹਿ ਦਿੰਦਾ, ਜ਼ਮਾਨਤ ਅੱਜ ਮਨਜ਼ੂਰ ਮਨਜ਼ੂਰ ਹੋਈ ਹੈ, ਸ਼ਾਇਦ ਕੱਲ੍ਹ ਨੂੰ ਜ਼ਮਾਨਤ ਭਰੀ ਜਾਵੇ, ਰਿਹਾ ਕਰਨਗੇ, ਇੱਕ ਅੱਧਾ ਦਿਨ ਲੱਗ ਵੀ ਸਕਦਾ ਹੈ। ਤੇ ਹੁਣ ਜਿਹੜੀਆਂ ਭੇਡਾਂ ਨੇ ਨਾ, ਇਹਨਾਂ ਨੇ ਸਰੋਪੇ ਲੈ ਕੇ ਜਾਣੇ ਨੇ, ਹਾਰ ਲੈ ਕੇ ਜਾਣੇ ਨੇ। ਜਿਵੇਂ ਜਮਰੌਦ ਦਾ ਕਿਲ੍ਹਾ ਜਿੱਤ ਕੇ ਆਇਆ ਹੁੰਦਾ ਨਾ, ਇੱਦਾਂ ਇਹ ਸਨਮਾਨ ਕਰਨਗੇ। ਹੋ ਸਕਦਾ ਹੈ ਕੌਮ ਦਾ ਹੀਰੋ ਕਹਿ ਦੇਣ, ਭੇਡਾਂ ਦੀ ਤਵਾਰੀ ਥੋੜ੍ਹੀ ਹੈ। ਹੋ ਸਕਦਾ ਕਹਿ ਦੇਣ ਜਿਹੜੀਆਂ ਵਿਧਾਨ ਸਭਾ ਦੀਆਂ ਬਾਈ ਇਲੈਕਸ਼ਨ ਹੋਣੀਆਂ ਕਈ ਸੀਟਾਂ ਤੇ, ਸ਼ਾਇਦ ਉੱਥੋਂ ਕਿਤੇ ਇਹਨਾਂ ਦਾ ਪਤਾ ਕੋਈ ਨਹੀਂ, ਕਹਿ ਦੇਣ ਅਸੀਂ ਐਮ ਐਲ ਏ ਬਣਾਉਣਾ, ਕਿਉਂਕਿ ਬੇਸ਼ਰਮੀ ਦੀ ਹੱਦ ਥੋੜ੍ਹੀ ਕੋਈ ਹੁੰਦੀ ਹੈ। ਜਾਣੀ ਕਿ ਜਿੰਨਾ ਗੰਦ ਹੈ ਪੰਜਾਬ ਦੇ ਵਿੱਚ, ਉਸ ਗੰਦ ਨੂੰ ਕੌਮ ਦੇ ਸਿਰ ਤੇ ਬਹਾਉਣ ਦੀ ਕੋਸ਼ਿਸ਼ ਇਹ ਪੰਜਾਬ ਦੀਆਂ ਭੇਡਾਂ ਜਿਹੜੇ ਲੋਕ ਨੇ ਕਰ ਰਹੇ ਨੇ। ਇਹ ਗੱਲ ਮੈਂ ਤਾਂ ਕਹੀ ਹੈ ਕਿਉਂਕਿ ਅਸੀਂ ਇੱਕ ਤਾਂ ਅੰਨ੍ਹੀ ਸ਼ਰਧਾ ਰੱਖਦੇ ਹਾਂ, ਇੱਕ ਅਸੀਂ ਜਦੋਂ ਕੋਈ ਬੰਦਾ ਮਾੜਾ ਜਿਹਾ ਮਸ਼ਹੂਰ ਹੋ ਜਾਂਦਾ ਤੇ ਦੇਖਦੇ ਨਹੀਂ ਵੀ ਪਿੱਛੇ ਇਹਨੇ ਕੀਤਾ ਕੀ ਹੈ। ਚਲੋ ਕੋਈ ਗੱਲ ਨਹੀਂ, ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਾਂ, ਬਹੁਤਾ ਲੰਬਾ ਚੌੜਾ ਨਾ ਬੋਲਾਂ।
ਜਿਹੜੀਆਂ ਮੈਂ ਤਿੰਨ ਚਾਰ ਗੱਲਾਂ ਕਹੀਆਂ ਨੇ, ਚੇਤੇ ਰੱਖਿਓ। ਇਹ ਪਾਜ ਉਦੋਂ ਉਘੜਿਆ ਜਦੋਂ ਅੰਮ੍ਰਿਤਪਾਲ ਦੇ ਭਰਾ ਨੂੰ ਕਾਨੂੰਨ ਦੇ ਮੁਤਾਬਕ ਅਰੈਸਟ ਕੀਤਾ, ਗ੍ਰਿਫਤਾਰ ਕੀਤਾ। ਇਹ ਸੱਚ ਜਿਹੜਾ ਨਾ ਕਾਨੂੰਨ ਸਾਹਮਣੇ ਲੈ ਕੇ ਆਇਆ। ਕਿਹੜਾ ਕਿਹੜਾ ਸੱਚ? ਨਸ਼ੇੜੀ ਵੀ ਹੈਗਾ ਸੀ ਅੰਮ੍ਰਿਤਪਾਲ ਦਾ ਭਰਾ, ਕਕਾਰਾਂ ਦੀ ਬੇਅਦਬੀ ਵੀ ਕਰਦਾ ਸੀ ਅੰਮ੍ਰਿਤਪਾਲ ਦਾ ਭਰਾ। ਜਿਹੜੇ ਕਹਿੰਦੇ ਸੀ ਕਾਨੂੰਨ ਕੀ ਹੈ, ਅਸੀਂ ਨਹੀਂ ਮੰਨਦੇ, ਤੇ ਉਸੇ ਕਾਨੂੰਨ ਨੇ ਹੁਣ ਬੰਦੇ ਦਾ ਪੁੱਤ ਵੀ ਬਣਾਇਆ। ਚਲੋ ਕੋਈ ਗੱਲ ਨਹੀਂ, ਜਦੋਂ ਪੇਸ਼ ਤੇ ਜਾਣਾ ਹੋਇਆ ਕਰੋ, ਤਰੀਕ ਪਿਆ ਕਰੂਗੀ, ਜਾਇਆ ਕਰੋ ਤੇ ਨਾਲ ਅਰਦਾਸ ਕਰਦਿਆ ਕਰੋ, ਸੱਚੇ ਪਾਤਸ਼ਾਹ ਅਸੀਂ ਨਸ਼ਾ ਕਰਦੇ ਹਾਂ, ਸਾਨੂੰ ਬਚਾ ਲਈ। ਜਿਹੜੇ ਕਕਾਰ ਅਸੀਂ ਲੋਕਾਂ ਦੇ ਪਵਾ ਰਹੇ ਸੀ, ਉਹ ਕਕਾਰਾਂ ਦੀ ਅਸੀਂ ਬੇਅਦਬੀ ਕੀਤੀ ਹੈ। ਇਹ ਅਰਦਾਸ ਕਰਕੇ ਜਾਇਆ ਕਰੋ ਤੇ ਨਾਲ ਭੇਡਾਂ ਨੂੰ ਲੈ ਜਾਇਆ ਕਰੋ। ਇਹ ਸੱਚਾਈ ਹੈ, ਇਹ ਤੋਂ ਮੁਨਕਰ ਨਹੀਂ ਹੋ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।